ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਗੁਰਮਤਿ ਸਮਾਗਮ ਸਕੂਲ ਢਾਣੀ ਲਾਂਬਾ ਵਿਖੇ ਉੱਨੀ ਫਰਵਰੀ ਤੋਂ ਲੈ ਕੇ ਇੱਕੀ ਫਰਵਰੀ ਤੱਕ ਹੋ ਰਿਹਾ। ਇਹਦੇ ਵਿੱਚ ਅਠਤਾਲੀ ਘੰਟੇ ਲਗਾਤਾਰ ਸਿਮਰਨ ਚੱਲਣਾ ਜੀ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਗੁਰੂ ਮਹਾਰਾਜ ਦੇ ਸਿਮਰਨ ਦੇ ਵਿੱਚ। ਆਪਾਂ ਅਠਤਾਲੀ ਘੰਟੇ ਲਗਾਤਾਰ ਸਿਮਰਨ ਕਰਨਾ ਜੀ। ਸੱਚੇ ਪਾਤਸ਼ਾਹ ਮਿਹਰ ਕਰੇ, ਘਰਾਂ ਦੇ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਾਣ ਸਨਮਾਨ, ਇੱਜ਼ਤ, ਦੇਹ ਅਰੋਗਤਾ ਤੇ ਵੱਡੇ ਵੱਡੇ ਕਾਰੋਬਾਰ ਬਖਸ਼ਣਗੇ ਗੁਰੂ। ਕਿਉਂਕਿ ਜਦੋਂ ਆਪਾਂ ਉਹਨਾਂ ਦੇ ਸਿਮਰਨ ਦੀ ਉਹਦੀ ਯਾਦ ਵਿੱਚ ਬਹਿੰਦੇ ਹਾਂ ਤਾਂ ਮਾਂ ਪਿਓ ਹਮੇਸ਼ਾ ਆਪਣੇ ਬੱਚਿਆਂ ਦਾ ਖਿਆਲ ਰੱਖਦਾ। ਤੇ ਇੱਕ ਵਿਸ਼ੇਸ਼ ਬੇਨਤੀ ਹੋਰ ਆ, ਸਾਡੀ ਕੌਮ ਦੇ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ ਜੀ, ਉਹਨਾਂ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਜੀ ਵਿਸ਼ੇਸ਼ ਤੌਰ ਤੇ ਇੱਕੀ ਫਰਵਰੀ ਨੂੰ ਸਾਢੇ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜੋ ਉੱਥੇ ਰਾਗੀ, ਢਾਡੀ, ਕਵੀਸ਼ਰ ਆ ਰਹੇ ਨੇ, ਉਹਨਾਂ ਵਿੱਚ ਉਹ ਵੀ ਨਾਲ ਆਉਣਗੇ। ਤੇ ਬੀਬੀ ਸਤਵੰਤ ਕੌਰ ਜੀ ਜੋ ਆਪਣੇ ਉੱਨੀ ਸੌ ਚੁਰਾਸੀ ਦੇ ਸਮੇਂ ਦੀਆਂ ਯਾਦਾਂ, ਅਨੁਭਵ ਅਤੇ ਪ੍ਰੇਰਨਾਦਾਇਕ ਗੱਲਾਂ ਸਾਂਝੀਆਂ ਕਰਨਗੇ ਜੀ ਤੇ ਸਾਰਿਆਂ ਦਾ ਮਨੋਬਲ ਵਧਾਉਣਗੇ, ਕਿਉਂਕਿ ਸ਼ਹੀਦਾਂ ਦੇ ਪਰਿਵਾਰਾਂ ਦੇ ਵਿੱਚ ਬਹੁਤ ਹੀ ਗੁਣ ਹੁੰਦੇ ਨੇ, ਬਹੁਤ ਹੀ ਵਿਸ਼ੇਸ਼ਤਾਵਾਂ ਹੁੰਦੀਆਂ ਨੇ, ਤਾਂ ਹੀ ਗੁਰੂ ਮਹਾਰਾਜ ਨੇ ਉਹਦੀ ਕਿਰਪਾ ਲੈ ਕੇ ਸ਼ਹੀਦੀ ਕਰਦੇ ਨੇ, ਰਹਿੰਦੇ ਨੇ। ਤੇ ਆਓ ਰਲ ਮਿਲ ਕੇ ਇਸ ਪਾਵਨ ਕਥਾ ਵਿੱਚ ਸ਼ਾਮਲ ਹੋਈਏ, ਨਾਮ ਸਿਮਰਨ ਦਾ ਵੱਧ ਤੋਂ ਵੱਧ ਲਾਹਾ ਲਈਏ ਤੇ ਭੈਣ ਸਤਵੰਤ ਕੌਰ ਨੂੰ ਮਿਲ ਕੇ ਉਹਨਾਂ ਦੇ ਵਿਚਾਰ ਵੀ ਸੁਣੀਏ, ਕਿਉਂਕਿ ਜੇ ਆਪਾਂ ਆਪਣੇ ਬੱਚਿਆਂ ਨੂੰ ਸੇਧਾਂ ਦੇਵਾਂਗੇ ਤਾਂ ਉਹ ਗੁਰਸਿੱਖੀ ਨਾਲ ਜੁੜ ਕੇ ਅੱਗੇ ਆਪਣਾ ਗੁਰਸਿੱਖੀ ਜੀਵਨ ਅਪਣਾਉਣਗੇ। ਤੇ ਆਪਣੇ ਜੋ ਮਹਾਨ ਸਮਾਗਮ ਵਿੱਚ ਸਿਮਰਨ ਅਭਿਆਸ ਆ, ਉਹਦੇ ਵਿੱਚ ਵੀ ਆਪਾਂ ਵੱਧ ਤੋਂ ਵੱਧ ਹਾਜ਼ਰੀ ਭਰਨੀ ਆ। ਤੇ ਇਸ ਕਰਕੇ ਸਾਰੇ ਰਲ ਮਿਲ ਕੇ ਇਸ ਪ੍ਰੋਗਰਾਮ ਦੇ ਵਿੱਚ ਵੱਡੇ ਤੌਰ ਤੇ ਸਹੂਲੀਅਤ ਕਰੀਏ। ਜੇ ਕਿਸੇ ਨਗਰ ਨੂੰ ਕੋਈ ਟਰੈਕਟਰ ਦਾ ਜਾਂ ਕੋਈ ਹੋਰ ਸਾਧਨ ਦੀ ਜ਼ਰੂਰਤ ਹੋਵੇ ਤਾਂ ਆਪਾਂ ਦਸ ਵੀਹ ਸਰੀਰਾਂ ਨੇ ਕਿਸੇ ਜਾਣਾ ਹੋਵੇ ਤਾਂ ਵੀ ਉਹ ਤੁਸੀਂ ਬੇਨਤੀ ਆਪਾਂ ਉਹ ਲੈ ਕੇ ਜਾਣਗੇ ਸਿੰਘ ਆ ਕੇ, ਤੇ ਆਪਾਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਾਧਨ ਦਾ ਪ੍ਰਬੰਧ ਕਰਵਾਵਾਂਗੇ। ਆਓ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਰਾਗੀ, ਢਾਡੀ, ਕਵੀਸ਼ਰਾਂ ਨੂੰ ਤੇ ਭੈਣ ਸਤਵੰਤ ਕੌਰ ਦੇ ਵਿਚਾਰ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।